ਹਾਂਜੀ, ਸਾਰੇ ਪੰਜਾਬੀ ਪਿਆਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਸੁੱਖ ਸ਼ਾਂਤੀ ਨਾਲ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹੋ। ਗੱਲ ਇੰਝ ਆ ਵੀ ਪਿਛਲੇ ਦੋ ਤਿੰਨ ਦਿਨਾਂ ਤੋਂ ਪੰਜਾਬੀ ਅਧਿਆਪਕ ਮੰਚ ਦੀਆਂ ਸਰਗਰਮੀਆਂ ਸੰਬੰਧੀ ਚਿੰਤਨ ਕਰਦਿਆਂ ਬੀਤਿਆ। ਦੋ ਦ੍ਰਿਸ਼ ਮੇਰੀਆਂ ਅੱਖਾਂ ਸਾਹਮਣੇ ਸਾਕਾਰ ਰਹਿੰਦੇ ਲਗਾਤਾਰ। ਇੱਕ ਦ੍ਰਿਸ਼ ਹੁੰਦਾ ਕਿ ਕੀ ਕੰਮ ਕਰਨਾ, ਕਿਉਂ ਕਰਨਾ, ਕੀ ਬਣੂਗਾ, ਕੁਛ ਨਹੀਂ ਆ, ਬੜੇ ਲੋਕ ਇਹੋ ਜਿਹੇ ਹੁੰਦੇ, ਮਤਲਬ ਵੀ ਨੈਗੇਟਿਵ ਸੋਚ ਆਉਂਦੀ, ਨੈਗੇਟਿਵ ਖਿਆਲ ਆਉਂਦੇ, ਨੈਗੇਟਿਵ ਕੁਛ ਬੰਦੇ ਵੀ ਇਹੋ ਜਿਹੀਆਂ ਗੱਲਾਂ ਕਰਦੇ ਆ। ਪਰ ਦੂਜਾ ਖਿਆਲ ਵੀ ਨਾਲੋਂ ਨਾਲ ਆਉਂਦਾ ਜਦੋਂ ਕੁਛ ਦੋਸਤਾਂ ਨਾਲ ਗੱਲ ਹੁੰਦੀ ਆ, ਉਹ ਬਹੁਤ ਸੋਹਣਾ ਉਤਸ਼ਾਹਪੂਰਨ ਜਿਹੜਾ ਵਿਚਾਰ ਵਟਾਂਦਰਾ ਕਰਦੇ ਆ ਔਰ ਉਹਨਾਂ ਨੂੰ ਇਸ ਮੰਚ ਦਾ ਇੱਕ ਸਰਗਰਮ ਅਤੇ ਵਧੀਆ ਭਵਿੱਖ ਨਜ਼ਰ ਆਉਂਦਾ। ਅਜਿਹੇ ਦੋਸਤਾਂ ਨਾਲ ਗੱਲ ਕਰਕੇ ਮਨ ਬੜਾ ਸਕੂਨ ਮਹਿਸੂਸ ਕਰਦਾ ਅਤੇ ਤਸੱਲੀ ਹੁੰਦੀ ਆ ਕਿ ਜਿਸ ਪਾਸੇ ਵੱਲ ਇਹ ਮੁੱਢਲੇ ਕਦਮ ਪੁੱਟੇ ਆ ਉਹ ਠੀਕ ਰਸਤਾ। ਇੱਕ ਪਾਸੇ ਡਾਕਟਰ ਜੋਗਾ ਸਿੰਘ ਹੋਰਾਂ ਨੇ ਪਟਿਆਲੇ ਵਾਲੇ ਦੋਸਤਾਂ ਨੂੰ ਅਪੀਲ ਕੀਤੀ ਆ ਕਿ ਆਪਾਂ ਇੱਕ ਪਟਿਆਲੇ ਦੇ ਆਸੇ ਪਾਸੇ ਦੇ ਦੋਸਤਾਂ ਦਾ ਗਰੁੱਪ ਬਣਾਈਏ ਪੰਜਾਬੀ ਅਧਿਆਪਕਾਂ ਦਾ, ਅਤੇ ਆਪਾਂ ਵੀ ਮੀਟਿੰਗ ਕਰੀਏ। ਜਲੰਧਰ ਤੋਂ ਡਾਕਟਰ ਹਰਜਿੰਦਰ ਸਿੰਘ ਅਟਵਾਲ ਮੇਰੇ ਸੀਨੀਅਰ ਕੁਲੀਗ ਵੀ ਆ, ਮੇਰੇ ਲਈ ਬੜੇ ਸਤਿਕਾਰਤ। ਉਹ ਉਹਨਾਂ ਦਾ ਫੋਨ ਆਇਆ, ਬੜੀ ਖੁਸ਼ੀ ਹੋਈ ਕਿ ਮੈਂ ਸਾਰੇ ਕੁਛ ਨੂੰ ਵਾਚ ਰਿਹਾ, ਚਾਹੇ ਮੇਰਾ ਸੁਭਾਅ ਨਹੀਂ ਆ ਬਹੁਤੇ ਮੈਸੇਜ ਪਾਉਣਾ ਜਾਂ ਐਕਟਿਵ ਰਹਿਣਾ, ਪਰ ਮੈਂ ਸਭ ਕੁਛ ਦੇਖ ਰਿਹਾ ਅਤੇ ਮੈਨੂੰ ਚੰਗਾ ਲੱਗ ਰਿਹਾ। ਉਹਨਾਂ ਨੇ ਸ਼ੇਅਰ ਕੀਤਾ ਕਿ ਕਿਸੇ ਸਮੇਂ ਉਹਨਾਂ ਨੇ ਵੀ ਇਹੋ ਜਿਹਾ ਗਰੁੱਪ ਬਣਾਇਆ ਸੀ, ਪਰ ਉਹ guru nanak dev university ਦੇ ਅਧਿਆਪਕਾਂ ਤੱਕ ਸੀਮਿਤ ਰਿਹਾ ਸੀ। ਪਰ ਜਿਵੇਂ ਅੱਜ ਸਾਡੇ ਕੋਲ ਟੈਕਨੋਲੋਜੀ ਆ, ਮਾਸ ਮੀਡੀਆ, ਅਤੇ ਅਸੀਂ ਪੂਰੇ ਪੰਜਾਬ, ਪੰਜਾਬ ਤੋਂ ਬਾਹਰ ਦੇ ਦੋਸਤ ਸਾਡੇ ਨਾਲ ਜੁੜੇ, ਦਿੱਲੀ ਦੇ, ਡੈਫੀਨੇਟ, ਜੰਮੂ ਕਸ਼ਮੀਰ, ਹਿਮਾਚਲ, ਰਾਜਸਥਾਨ, ਅਲੀਗੜ੍ਹ, ਇੱਥੇ ਜਿੱਥੇ ਜਿੱਥੇ ਪੰਜਾਬੀ ਪਿਆਰੇ ਆ, ਪੰਜਾਬੀ ਅਧਿਆਪਨ ਨਾਲ ਜੁੜੇ ਲੋਕ, ਉਹ ਵੀ ਸਾਡੇ ਨਾਲ ਜੁੜੇ ਆ। ਅਤੇ ਇਹ ਸਾਡੇ ਲਈ ਇੱਕ ਵਧੀਆ ਪਲੇਟਫਾਰਮ ਹੈ ਜਿਹਦੇ ਜਿਹਨੂੰ ਅਸੀਂ ਜਿਹਦਾ ਫਾਇਦਾ ਲੈ ਸਕਦੇ ਹਾਂ ਆਪਣੇ ਸੰਗਠਨ ਬਣਾਉਣ ਲਈ, ਆਪਣਾ ਮੰਚ ਬਣਾਉਣ ਲਈ। ਸੋ ਇਹ ਕਿਉਂਕਿ ਕੋਈ ਕਿਸੇ ਦਾ ਨਿੱਜੀ ਮੰਚ ਨਹੀਂ ਆ, ਇਹ ਪੰਜਾਬੀ ਅਧਿਆਪਕਾਂ ਦਾ ਮੰਚ ਆ, ਕਾਲਜ ਅਤੇ ਯੂਨੀਵਰਸਿਟੀ ਅਧਿਆਪਕਾਂ ਦਾ ਮੰਚ ਹੈ। ਇਹਦੇ ਬਾਰੇ ਹਰੇਕ ਮੈਂਬਰ ਨੂੰ ਆਪਣੀ ਰਾਏ ਰੱਖਣ ਦਾ ਅਧਿਕਾਰ ਹੈ, ਆਪਣੇ ਵਿਚਾਰ ਦੇਣ ਦਾ ਅਧਿਕਾਰ ਹੈ। ਉਹਨਾਂ ਵਿਚਾਰਾਂ ਦੀ ਪ੍ਰੌੜਤਾ, ਉਹਨਾਂ ਨੂੰ ਪ੍ਰਵਾਨਗੀ, ਇਹ ਮੁੜ ਕੇ ਸਮੂਹਿਕ ਮਸਲਾ ਆ ਜਾਂਦਾ। ਸੋ ਜੋ ਸਾਡੇ ਮਨ 'ਚ ਖਾਕਾ ਵਾ ਕਿ ਕਿਸ ਤਰ੍ਹਾਂ ਦਾ ਹੋਵੇ ਮੰਚ, ਉਦੇਸ਼ ਜਿਵੇਂ ਮੈਂ ਪਹਿਲੀ ਵੀਡੀਓ 'ਚ ਵੀ ਸਪਸ਼ਟ ਕੀਤੇ ਸੀ ਕਿ ਇਹ ਤਿੰਨ ਮੁੱਖ ਉਦੇਸ਼ ਨੇ। ਸਭ ਤੋਂ ਵੱਡੀ ਗਿਣਤੀ ਸਾਡੇ ਪੰਜਾਬੀ ਅਧਿਆਪਕਾਂ 'ਚ ਜਾਂ ਕਿਸੇ ਵੀ ਵਿਸ਼ੇ ਦੇ ਹੋਣ, ਉਹਨਾਂ ਦੇ ਵਿੱਚ ਐਡਹੋਕ ਅਧਿਆਪਕਾਂ ਦੀ ਆ ਸਭ ਤੋਂ ਵੱਡੀ ਗਿਣਤੀ। ਉਹਨਾਂ ਦੀ ਸਥਿਤੀ ਇਹੋ ਜਿਹੀ ਹੁੰਦੀ ਆ ਕਿ ਉਹ ਆਪਣੀ ਸਥਿਤੀ ਬਾਰੇ ਬਹੁਤਾ ਬੋਲ ਨਹੀਂ ਸਕਦੇ, ਬਹੁਤੀ ਉਹਨਾਂ ਦੀ ਚਰਚਾ ਨਹੀਂ ਹੁੰਦੀ। ਆਪਾਂ ਸਾਰੇ ਹੀ ਜਾਣਦੇ ਹਾਂ, ਮੈਂ ਵੀ ਐਡਹੋਕ 'ਤੇ ਰਿਹਾ ਕਈ ਸਾਲ, ਸਾਰੇ ਬਾਕੀ ਵੀ ਸਾਡੇ ਸਾਥੀ ਐਡਹੋਕ 'ਤੇ ਰਹੇ ਆ, ਉਹ ਪਤਾ ਹੀ ਹੈ ਤੁਹਾਨੂੰ। ਸੋ ਉਹਨਾਂ ਦੀ ਗੱਲ ਇਸ ਲਈ ਕਰਨੀ ਆ ਪੰਜਾਬੀ ਦੇ ਅਧਿਆਪਕਾਂ ਦੀ, ਤਾਂ ਕਿ punjabi bhasha ਦਾ ਵਿਕਾਸ ਹੋ ਸਕੇ। ਆਪਾਂ ਕਹਿੰਦੇ ਆਪਾਂ ਰੁਜ਼ਗਾਰ ਮੁਖੀ ਬਣਾਉਣਾ ਭਾਸ਼ਾ ਨੂੰ, ਭਾਸ਼ਾ ਰੁਜ਼ਗਾਰ ਮੁਖੀ ਵੀ ਬਣੇ, ਪਰ ਗੱਲ ਇਹ ਆ ਵੀ ਇਸ ਟਾਈਮ ਜਿੰਨੀ ਰੁਜ਼ਗਾਰ ਮੁਖੀ ਹੈਗੀ ਆ, ਪਹਿਲਾਂ ਓਨਾ ਰੁਜ਼ਗਾਰ ਸਹੀ ਢੰਗ ਨਾਲ ਦਵਾਇਆ ਜਾਏ, ਫਿਰ ਹੋਰ ਰੁਜ਼ਗਾਰ, ਹੋਰਾਂ ਰੁਜ਼ਗਾਰਾਂ 'ਚ ਭਾਸ਼ਾ ਕਿਵੇਂ ਅੱਗੇ ਵੱਧ ਸਕਦੀ ਹੈ, ਫਿਰ ਉਹਦੇ ਬਾਰੇ ਵੀ ਵਿਚਾਰ ਕਰਾਂਗੇ। ਸੋ ਪੰਜਾਬੀ ਦੇ ਅਧਿਆਪਕਾਂ ਦੀਆਂ ਜਿਹੜੀਆਂ ਖਾਲੀ ਅਸਾਮੀਆਂ ਨੇ ਉਹ ਭਰਾਈਆਂ ਜਾਣ, ਉਹਨਾਂ ਬਾਰੇ ਵਿਚਾਰ ਚਰਚਾ ਹੋਵੇ ਜਿਸ ਲੈਵਲ ਤੱਕ ਵੀ ਹੋ ਸਕਦੀ ਆ।
Punjabi ਦੇ ਅਧਿਆਪਕ ਜਿਹੜੇ ਨੌਜਵਾਨ ਨੇ, ਜਿਹੜੇ ਦੋ ਦੋ ਚਾਰ ਚਾਰ ਸਾਲ ਹੋਏ ਆ ਜਿਨ੍ਹਾਂ ਨੂੰ ਪਰਮਾਨੈਂਟ ਹੋ ਗਏ, ਰੈਗੂਲਰ ਹੋ ਗਏ ਆ, ਕੰਮ ਕਰ ਰਹੇ ਆ, ਇਹ ਸਾਰੇ ਅਧਿਆਪਕ ਡੈਫੀਨੇਟ ਇੱਕੋ ਜਿਹੇ ਨਹੀਂ ਹੁੰਦੇ, ਪਰ ਜੇ ਕੁਛ ਅਧਿਆਪਕ ਲਿਖਣ ਪੜ੍ਹਨ 'ਚ ਰੁਚੀ ਰੱਖਦੇ ਆ, ਕੁਛ ਹੋਰ ਕੰਮਾਂ 'ਚ ਸਮਾਜ ਦੇ ਜਿਨ੍ਹਾਂ ਦੀ, ਉਹਨਾਂ ਨੂੰ ਉਹਨਾਂ ਨੂੰ ਮਾਣ ਸਨਮਾਨ ਦੇਣਾ, ਉਹਨਾਂ ਦੀ ਪਹਿਚਾਣ ਬਣਾਉਣੀ, ਇੱਕ ਉਹਨਾਂ ਨੂੰ ਰੈਕੋਗਨਾਈਜ਼ ਕਰਨਾ ਕਿ ਇਹ ਬੰਦੇ ਵਧੀਆ ਕੰਮ ਕਰ ਰਹੇ ਆ ਮੰਚ ਵੱਲੋਂ ਪੰਜਾਬੀ ਦੇ ਅਧਿਆਪਕਾਂ ਲਈ, ਇਹ ਵੀ ਸਾਡਾ ਉਦੇਸ਼ ਹੋਏਗਾ। ਔਰ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਸਾਡੇ ਵਿਦਵਾਨ ਸੀਨੀਅਰ ਸਾਥੀ ਨੇ, ਉਹਨਾਂ ਦੇ ਵਿਚਾਰ ਸੁਣਨੇ ਕਿ ਅਸੀਂ ਭਾਸ਼ਾ, ਸਾਡੀ ਭਾਸ਼ਾ ਦਾ ਇਤਿਹਾਸ ਕਿਸ ਕਿਸਮ ਦਾ ਵਾ, ਸਾਡੀ ਭਾਸ਼ਾ ਦੀਆਂ ਵਰਤਮਾਨ ਸਥਿਤੀਆਂ ਕਿਸ ਕਿਸਮ ਦੀਆਂ ਨੇ ਔਰ ਇਹਨਾਂ ਦੇ ਵਿੱਚੋਂ ਭਵਿੱਖ ਲਈ ਕਿਸ ਕਿਸਮ ਦਾ ਸਾਨੂੰ ਰਾਹ ਨਜ਼ਰ ਆ ਰਿਹਾ ਵੀ ਜਿਹਦੇ 'ਚ ਅਸੀਂ ਕੰਮ ਕਰ ਸਕਦੇ ਹਾਂ ਔਰ ਉਹਨੂੰ ਕਿਵੇਂ ਕਰ ਸਕਦੇ ਹਾਂ। ਸੋ ਇਹ ਮੁੱਖ ਤਿੰਨ ਉਦੇਸ਼ ਆ। ਮੈਂ ਨਹੀਂ ਕਹਿੰਦਾ ਵੀ ਇਹੀ ਉਦੇਸ਼ ਆ, ਆਪਾਂ ਹੋਰ ਵੀ ਗੱਲਾਂ ਕਰ ਸਕਦੇ ਹਾਂ। ਸਾਡੇ ਸਾਥੀ ਮਿਲਣ, ਮਿਲ ਬੈਠਣ, ਸਾਡੇ ਸਾਥੀ ਮਿਲ ਬੈਠਣ, ਮਿਲ ਬੈਠ ਕੇ ਵਿਚਾਰਾਂ ਕਰਨ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਸਰਪ੍ਰਸਤ ਸਾਡੇ ਕੋਲ ਪੰਜਾਬੀ ਦੇ ਪੰਜਾਬੀ ਦਾ ਮਾਣ ਡਾਕਟਰ ਮਹਿਲ ਸਿੰਘ ਜੀ ਅੰਮ੍ਰਿਤਸਰ 'ਚ ਸਾਡੀ ਅਗਵਾਈ ਕਰਦੇ ਆ ਔਰ ਉਹਨਾਂ ਦੀ ਅਗਵਾਈ 'ਚ ਅਸੀਂ ਐਤਵਾਰ ਨੂੰ, ਜਿਹੜਾ ਐਤਵਾਰ ਆ ਰਿਹਾ, ਗਿਆਰਾਂ ਵਜੇ ਖਾਲਸਾ ਕਾਲਜ ਅਸੀਂ ਇਹਦੀ ਪਹਿਲੀ ਮੰਚ ਦੀ ਮੀਟਿੰਗ ਕਰ ਰਹੇ ਹਾਂ। ਮੈਂ ਅਤੇ ਪ੍ਰੋਫੈਸਰ ਰੰਧਾਵਾ ਨੇ ਕੁਛ ਦੋਸਤਾਂ ਨੂੰ ਜਿਹੜੇ ਸਾਨੂੰ ਕਿਤੇ ਯਾਦ ਆਏ ਜਲਦੀ ਜਲਦੀ ਨੰਬਰਾਂ, ਕੁਛ ਦੋਸਤਾਂ ਨੂੰ ਅਸੀਂ ਫੋਨ 'ਤੇ ਕਾਲ ਕੀਤੀ ਆ, ਪਰ ਇਹ ਨਹੀਂ ਹੈ ਵੀ ਜਿਨ੍ਹਾਂ ਨੂੰ ਕਾਲ ਨਹੀਂ ਕੀਤੀ ਵੀ ਉਹ ਸਾਡੇ ਲਈ ਓਪਰੇ ਆ ਜਾਂ ਬੇਗਾਨੇ ਆ। ਉਹ ਕਿਸੇ ਵੇਲੇ ਹੁੰਦਾ ਤੁਹਾਨੂੰ ਕੋਈ ਨਾਂ ਵਿਸਰ ਗਿਆ ਹੁੰਦਾ, ਕੋਈ ਆ ਗਿਆ। ਅਤੇ ਅਸਲ ਕਾਲ ਜਿਹੜੀ ਆ ਉਹ ਇਹ ਆ ਹੁਣ ਵਾਲੀ ਵੀਡੀਓ ਕਿ ਅੰਮ੍ਰਿਤਸਰ ਦੇ ਆਸ-ਪਾਸ ਜਿਹੜੇ ਵੀ ਪੰਜਾਬੀ ਦੇ ਅਧਿਆਪਕ ਆ, ਉਹ ਜਿਵੇਂ ਮੈਂ ਪਹਿਲਾਂ ਵੀ ਕਿਹਾ ਵਲੰਟੀਅਰਲੀ ਉਹ ਖੁਦ ਕਹਿਣ ਕਿ ਹਾਂਜੀ ਅਸੀਂ ਵੀ ਇਸ ਮੀਟਿੰਗ 'ਚ ਆਉਣਾ, ਸਾਡੇ ਵੀ ਵਿਚਾਰ ਸੁਣੇ ਜਾਣ, ਜਾਂ ਅਸੀਂ ਵਿਚਾਰ ਸੁਣਨ ਆਉਣਾ, ਜਾਂ ਅਸੀਂ ਇਸ ਮੰਚ ਦਾ ਹਿੱਸਾ ਬਣਨ ਆਉਣਾ। ਇਹ ਮੰਚ ਨੇ ਉਦੋਂ ਹੀ ਵਿਕਾਸ ਦੀਆਂ ਲੀਹਾਂ 'ਤੇ ਤੁਰਨਾ ਜਦੋਂ ਪੰਜਾਬੀ ਦੇ ਅਧਿਆਪਕ ਵਲੰਟੀਅਰਲੀ ਅੱਗੇ ਆਉਣਗੇ।
ਆਪਾਂ ਮੰਚ ਨੂੰ ਹਰ ਕਿਸਮ ਦੀ ਪੋਲੀਟਿਕਸ ਤੋਂ, ਹਰ ਕਿਸਮ ਦੀ ਗਰੁੱਪਬਾਜ਼ੀ ਤੋਂ ਬਚਾ ਕੇ ਰੱਖਣਾ, ਕੌਨਸ਼ੀਅਸਲੀ ਕੌਨਸ਼ੀਅਸਲੀ ਚੇਤਨ ਹੋ ਕੇ ਹਰ ਕਿਸਮ ਦੀ ਗਰੁੱਪਬਾਜ਼ੀ, ਪੋਲੀਟਿਕਸ ਤੋਂ ਬਚਾ ਕੇ ਰੱਖਣਾ, ਸਰਬ ਸਾਂਝਾ। ਔਰ ਇਸ ਵੇਲੇ ਜਿਹੜੀਆਂ ਮੇਰੀਆਂ ਪਿਛਲੇ ਦੋ ਤਿੰਨ ਦਿਨਾਂ 'ਚ ਦੋਸਤਾਂ ਨਾਲ ਮੁਲਾਕਾਤਾਂ ਹੋਈਆਂ ਜਾਂ ਵਿਚਾਰ ਵਟਾਂਦਰਾ ਹੋਇਆ, ਉਹਦੇ 'ਚ ਜਿਹੜੀ ਚਿੰਤਾ ਉਹ ਜਾਂ ਜਿਹੜੀ ਚਰਚਾ ਉਹ ਆ ਵੀ ਇਸ ਗਰੁੱਪ ਦਾ ਸੰਗਠਨ ਢਾਂਚਾ ਕਿਸ ਕਿਸਮ ਦਾ ਹੋਵੇਗਾ। ਸੋ ਢਾਂਚੇ ਬਾਰੇ ਵੀ ਮੈਨੂੰ ਇਹੋ ਹੁੰਦਾ ਵਾ ਵੀ ਕੋਈ ਮੋਨੋਪੋਲੀ ਜਾਂ ਕੋਈ ਏਕਾਧਿਕਾਰ ਜਾਂ ਕੋਈ ਇੱਕ ਨਹੀਂ ਆ ਵੀ ਮੈਂ ਆਹ ਬਣਾ ਤਾ ਅਤੇ ਬਸ ਇਹ ਮੰਨਣਾ। ਆਪਾਂ ਸਾਰੇ ਹੀ ਰਲ ਮਿਲ ਕੇ ਇਹ ਜਿਹੜੇ ਚਾਰ ਪੰਜ ਨੁਕਤੇ ਇਹਨਾਂ ਦੇ ਉੱਤੇ ਮੈਂ ਚਾਹੁੰਦਾ ਜਲੰਧਰ ਵਾਲੇ ਦੋਸਤ ਬੈਠ ਕੇ ਅਤੇ ਵਿਚਾਰ ਕਰਨ, ਲੁਧਿਆਣੇ ਵਾਲੇ ਦੋਸਤ ਉੱਥੇ ਕਰਨ ਮੀਟਿੰਗ, ਪਟਿਆਲੇ ਵਾਲੇ ਕਰਨ, ਬਾਕੀ ਜਿਹੜੇ ਪੰਜਾਬ 'ਚ ਦੋ ਕੁ ਕੋਰਨਰ ਮੈਨੂੰ ਹੋਰ ਨਜ਼ਰ ਆਉਂਦੇ ਆ ਉੱਥੇ ਵੀ ਬੈਠ ਕੇ ਵਿਚਾਰਾ ਕਰਨ। ਉਹ ਸਾਡੇ ਕੋਲ ਲਿਖਤੀ ਰੂਪ 'ਚ ਵੀ ਜੇ ਆ ਜਾਣ ਤਾਂ ਆਪਾਂ ਉਹਨਾਂ ਨੂੰ ਵਿਚਾਰ ਸਕਦੇ ਹਾਂ। ਮੇਰੇ ਮਨ 'ਚ ਅਸੀਂ ਹੁਣੇ ਤਿੰਨ ਚਾਰ ਜਣੇ ਬੈਠੇ ਸੀਗੇ, ਅਜੇਪਾਲ ਢਿੱਲੋਂ ਜੀ ਸਾਡੇ ਇੱਥੇ ਬੜੇ ਐਕਟਿਵ ਮੈਂਬਰ ਨੇ, punjabi bhasha ਪੰਜਾਬੀ ਕਲਚਰ ਨਾਲ ਜੁੜੇ ਹੋਏ, ਅਤੇ ਹੋਰ ਦੋਸਤ ਸੀ। ਉਹਦੇ 'ਚ ਸੀਗਾ ਵੀ ਚਲੋ ਯੂਨੀਵਰਸਿਟੀ ਲੈਵਲ 'ਤੇ ਮਾਝਾ, ਮਾਲਵਾ, ਦੁਆਬਾ ਤਾਂ ਵੱਡੇ ਸ਼ਹਿਰ ਆਪਾਂ ਮਿਲਾ ਲਾਂਗੇ, ਪੰਜ ਕੁ ਥਾਈਂ, ਚਾਰ ਪੰਜ ਥਾਈਂ ਘੱਟੋ ਘੱਟ ਵੀਹ ਮੈਂਬਰਾਂ ਦੀ ਘੱਟੋ ਘੱਟ ਵੀਹ ਮੈਂਬਰਾਂ ਦੀ ਇੱਕ ਕਮੇਟੀ ਬਣੇ। ਜਿਵੇਂ ਅੰਮ੍ਰਿਤਸਰ ਅਸੀਂ ਵੀਹ ਮੈਂਬਰਾਂ ਦੀ ਕਮੇਟੀ ਬਣਾਵਾਂਗੇ, ਵੀਹ ਮੈਂਬਰ ਜਲੰਧਰ ਹੋ ਜਾਣ, ਵੀਹ ਲੁਧਿਆਣੇ ਹੋ ਜਾਣ, ਵੀਹ ਪਟਿਆਲੇ, ਇੱਧਰ ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਇਹ ਤਿੰਨੋਂ ਡਿਸਟ੍ਰਿਕਟ ਜਾਂ ਉੱਧਰ ਦਾ ਇਲਾਕਾ ਵੀਹ ਮੈਂਬਰਾਂ ਦੀ ਕਮੇਟੀ ਬਣਾ ਸਕਦਾ। ਇੱਧਰ ਹੁਸ਼ਿਆਰਪੁਰ, ਬਾਕੀ ਜਿਹੜੇ ਦੋਸਤ ਆ ਘੱਟ ਥਾਵਾਂ 'ਤੇ ਆ, ਜੰਮੂ ਕਸ਼ਮੀਰ ਆ, ਹਿਮਾਚਲ ਆ, ਦਿੱਲੀ ਆ, ਉਹ ਵੀ ਇਸ ਤਰ੍ਹਾਂ ਦਸ ਪੰਦਰਾਂ ਬੰਦਿਆਂ ਦੀ ਇੱਕ ਕਮੇਟੀ ਬਣਾ ਲੈਣ। ਫਿਰ ਇਹਨਾਂ ਕਮੇਟੀਆਂ 'ਚੋਂ ਸਰਬਸੰਮਤੀ ਨਾਲ, ਮਜ਼ਾ ਤਾਂ ਹੀ ਆ ਕਿ ਉਹਦੇ 'ਚੋਂ ਸਰਬਸੰਮਤੀ ਨਾਲ ਤਿੰਨ ਜਾਂ ਚਾਰ ਬੰਦੇ ਉਹ ਚੁਣੇ ਜਾਣ, ਔਰ ਉਹ ਜਿਹੜੇ ਚਾਰ ਚਾਰ ਬੰਦੇ ਰਲ ਕੇ ਵੀਹ ਕੁ ਬੰਦਿਆਂ ਦੀ, ਪੰਦਰਾਂ ਬੰਦਿਆਂ ਦੀ ਪੰਜਾਬ ਲੈਵਲ ਦੀ ਕਮੇਟੀ ਬਣ ਜੂਗੀ। ਉਹ ਆਪਣੀਆਂ ਮੀਟਿੰਗਾਂ ਆਮ ਕਰਕੇ ਕਰੇਗੀ। ਆਮ ਕਰਕੇ ਦਾ ਮਤਲਬ ਵੀ ਮਹੀਨੇ 'ਚ ਦੋ ਮੀਟਿੰਗਾਂ ਵੀ ਹੋ ਸਕਦੀਆਂ, ਮਹੀਨੇ 'ਚ ਇੱਕ ਮੀਟਿੰਗ ਜਾਂ ਦੋ ਮਹੀਨਿਆਂ 'ਚ ਇੱਕ ਮੀਟਿੰਗ, ਇੰਨੀ ਕੁ ਦੇਰੀ ਨਾਲ ਮੀਟਿੰਗ ਜਿਹੜੀ ਉਹ ਕਰੇਗੀ ਕਮੇਟੀ। ਔਰ ਉਹ ਪੂਰੇ ਸਾਲ ਦਾ ਪ੍ਰੋਗਰਾਮ ਚਾਕ ਆਊਟ ਕਰੇਗੀ।
ਤਿੰਨਾਂ ਮੁਹਾਜ਼ਾਂ 'ਤੇ ਕਿਵੇਂ ਕਿਵੇਂ ਚਲਾਉਣਾ। ਜਿਹੜੀ ਵੀਹ ਮੈਂਬਰੀ ਕਮੇਟੀ ਆ, ਉਹਦੇ 'ਚ ਇਸੇ ਤਰ੍ਹਾਂ ਹੀ ਤਿੰਨਾਂ ਖੇਤਰਾਂ 'ਚੋਂ ਜਿਹੜੇ ਐਡਹੋਕ ਅਧਿਆਪਕ ਸਾਡੇ ਪੰਜਾਬੀ ਦੇ, ਉਹਨਾਂ ਦਾ ਜਿਹੜਾ ਨਾਲ ਜੁੜਨਾ, ਉਹਨਾਂ ਨੂੰ ਲੈਣਾ ਬਹੁਤ ਜ਼ਰੂਰੀ ਆ। ਆਪਣੇ ਜਿਹੜੇ ਕੰਮ ਕਰ ਰਹੇ ਆ ਪਰਮਾਨੈਂਟ ਸਟਾਫ ਕਾਲਜਾਂ ਯੂਨੀਵਰਸਿਟੀ ਦੇ, ਉਹਦਾ ਬੜਾ ਜ਼ਰੂਰੀ ਆ। ਔਰ ਤੀਜਾ ਸਾਡੇ ਜਿਹੜੇ ਰਿਟਾਇਰ ਹੋ ਚੁੱਕੇ ਆ ਪੰਜਾਬੀ ਦੇ ਵਿਦਵਾਨ ਦੋਸਤ ਅਧਿਆਪਕ, ਉਹਨਾਂ ਦਾ ਸਾਥ ਲੈਣਾ, ਉਹਨਾਂ ਨੂੰ ਸਾਥ ਲੈਣਾ, ਉਹਨਾਂ ਨੂੰ ਨਾਲ ਲੈਣਾ ਔਰ ਉਹਨਾਂ ਦਾ ਹਿੱਸਾ ਪਾਉਣਾ ਇਹਦੇ 'ਚ, ਉਹ ਉਹਨਾਂ ਨੂੰ ਉਹਨਾਂ ਤੋਂ ਅਗਵਾਈ ਲੈਣੀ, ਉਹਨਾਂ ਤੋਂ ਸਰਪ੍ਰਸਤੀ ਲੈਣੀ। ਇਹ ਤਿੰਨ ਕੈਟਾਗਰੀਆਂ ਮੈਨੂੰ ਲੱਗਦਾ ਜਿਨ੍ਹਾਂ ਤੋਂ ਬੰਦੇ ਆਉਣ। ਵੀਹ ਬੰਦੇ ਇੱਕ, ਪੰਦਰਾਂ ਤੋਂ ਵੀਹ ਬੰਦੇ ਇੱਕ ਸ਼ਹਿਰ ਦੇ, ਇੱਕ ਖੇਤਰ ਦੇ ਬੜੇ ਆ, ਉਹ ਉਸ ਖੇਤਰ ਦੀ ਨੁਮਾਇੰਦਗੀ ਕਰਨਗੇ। ਔਰ ਉਹਨਾਂ 'ਚੋਂ ਤਿੰਨ ਜਾਂ ਚਾਰ ਬੰਦੇ, ਇਹ ਆਪਾਂ ਫਾਈਨਲ ਸਾਰੇ ਰਲ ਮਿਲ ਕੇ ਕਰ ਲਾਂਗੇ, ਤਿੰਨ ਜਾਂ ਚਾਰ ਬੰਦੇ ਉਹ ਪੰਜਾਬ ਦੀ ਕਮੇਟੀ ਲਈ ਦੇਣਗੇ। ਐਂ ਕਰਕੇ ਸਾਡੀ ਪੰਜਾਬ ਦੀ ਸਟੇਟ ਦੀ ਜਾਂ ਓਵਰਆਲ ਉੱਤਰੀ ਭਾਰਤ ਦੀ ਜਿਹੜੀ ਪੰਜਾਬੀ ਦੀ ਪ੍ਰਤੀਨਿਧਤਾ ਕਰੇਗੀ ਉਹ, ਕਿਉਂਕਿ ਬਹੁਤ ਸਾਰੇ ਮਸਲੇ ਸਥਾਨਕ ਵੀ ਹੁੰਦੇ ਆ। ਭਾਸ਼ਾ ਅਧਿਆਪਕ ਨੇ, ਅਧਿਆਪਕ ਪੜ੍ਹਾ ਰਹੇ ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਸਿਲੇਬਸਾਂ ਦੇ, ਜਿਸ ਤਰ੍ਹਾਂ ਅੱਜ ਵੀ ਇੱਕ ਮਸਲਾ ਆਇਆ ਕਿ ਕੁਛ ਪੇਪਰ ਜਿਹੜੇ ਆ ਪੰਜਾਬੀ 'ਚ ਆਉਣੇ ਚਾਹੀਦੇ ਸੀ, ਉਹ ਪੰਜਾਬੀ 'ਚ ਨਹੀਂ ਆਏ। ਸੋ ਇਹੋ ਜਿਹੇ ਬੜੇ ਸਥਾਨਕ ਮਸਲੇ ਹੁੰਦੇ ਆ, ਅਤੇ ਜੇ ਤੁਸੀਂ ਪੰਦਰਾਂ ਤੋਂ ਵੀਹ ਬੰਦੇ ਹੋਵੋਗੇ ਤਾਂ ਉਹ ਸਥਾਨਕ ਮਸਲੇ ਤੁਸੀਂ ਹੱਲ ਕਰ ਸਕਦੇ ਹੋ, ਤੁਸੀਂ ਉਹਨਾਂ ਸਥਾਨਕ ਮਸਲਿਆਂ ਦੀ ਅਗਵਾਈ ਕਰ ਸਕਦੇ ਹੋ। ਅਤੇ ਜਿਹੜੀ ਸਟੇਟ ਕਮੇਟੀ ਇਸ ਤਰ੍ਹਾਂ ਵੱਡੀ ਸੈਂਟਰਲ ਕਮੇਟੀ ਬਣੇਗੀ, ਉਹ ਪੂਰੇ ਸਾਲ ਦਾ ਪ੍ਰੋਗਰਾਮ ਚਾਕ ਆਊਟ ਕਰੇਗੀ ਅਤੇ ਵੱਖ ਵੱਖ ਥਾਵਾਂ 'ਤੇ ਸੈਮੀਨਾਰ, ਸਿੰਪੋਜੀਅਮ, ਮੀਟਿੰਗਾਂ, ਜੋ ਵੀ ਉਹਨਾਂ ਨੂੰ ਚੰਗਾ ਲੱਗਦਾ ਉਸ ਤਰ੍ਹਾਂ ਦਾ ਪ੍ਰੋਗਰਾਮ ਬਣਾਵਾਂਗੇ। ਜਿੱਥੇ ਜਿੱਥੇ ਮੁੜ ਕੇ ਸਰਕਾਰੀ ਪ੍ਰਬੰਧ 'ਚ ਜਿੰਨੀ ਕੁ ਦਖਲ ਅੰਦਾਜ਼ੀ ਦੇ ਸਕਦੀ ਆ ਮੰਚ, ਜਿਵੇਂ ਜਿਵੇਂ ਦੇ ਸਕਦਾ, ਉਹਦੇ ਢੰਗ ਤਰੀਕੇ ਵਰਤ ਕੇ ਉੱਧਰ, ਪਲੱਸ ਫਿਰ ਇਹ ਜਿਹੜੀਆਂ ਸਾਡੀਆਂ ਸਮੱਸਿਆਵਾਂ, ਭਾਸ਼ਾਈ ਸਮੱਸਿਆਵਾਂ ਨੇ ਅਕਾਦਮਿਕ ਖੇਤਰ 'ਚ, ਉਹਨਾਂ ਬਾਰੇ ਸੈਮੀਨਾਰ ਵਗੈਰਾ, ਇਹ ਸਾਰਾ ਕੁਛ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਆ। ਇਸ ਢੰਗ ਨਾਲ ਜਿਵੇਂ ਮੈਂ ਸੋਚ ਰਿਹਾ, ਜੇ ਤੁਹਾਨੂੰ ਵੀ ਚੰਗਾ ਲੱਗਦਾ ਜਾਂ ਤੁਹਾਨੂੰ ਮੇਰੇ ਨਾਲੋਂ ਕੋਈ ਵਧੀਆ ਹੋਰ ਸੋਧ ਲੱਗਦੀ ਇਹ 'ਚ ਕਰਨ ਦੀ ਲੋੜ ਆ, ਹੋਰ ਚੰਗੇ ਢੰਗ ਨਾਲ ਹੋ ਸਕਦਾ, ਉਹ ਵੀ ਆਪਾਂ ਦੱਸ ਸਕਦੇ ਹਾਂ। ਗਰੁੱਪ 'ਚ ਆਪਾਂ ਲਿਖ ਕੇ ਵੀ ਪਾ ਸਕਦੇ ਹਾਂ, ਆਪਣੀ ਲਿਖਤ ਨੂੰ ਟਾਈਪ ਕਰਕੇ ਵੀ, ਬੋਲ ਕੇ ਵੀ। ਪਲੱਸ ਸਭ ਤੋਂ ਵਧੀਆ ਜ਼ਰੀਆ ਇਹ ਜਿਹੜੀਆਂ ਸਥਾਨਕ ਮੀਟਿੰਗਾਂ ਹੋਣ, ਸਥਾਨਕ ਮੀਟਿੰਗਾਂ ਦਾ ਬਹੁਤ ਮਹੱਤਵ ਹੈ। ਸਥਾਨਕ ਬੰਦਿਆਂ ਦਾ ਜੁੜਨਾ ਇਹ ਬਹੁਤ ਜ਼ਰੂਰੀ ਆ। ਸੋ ਮੈਂ ਹੁਣ ਅੱਜ ਦੀ ਗੱਲ ਇੱਥੇ ਸਮਾਪਤ ਕਰਦਾ ਕਿ ਅਸੀਂ ਸੌਰੀ, ਅੰਮ੍ਰਿਤਸਰ ਵਾਲੇ ਦੋਸਤ ਐਸ ਐਤਵਾਰ ਮੀਟਿੰਗ ਕਰ ਰਹੇ ਆ ਖਾਲਸਾ ਕਾਲਜ, ਅਤੇ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹ ਜਿਹੜੇ ਆ ਦੋ ਤਿੰਨ ਖਿੱਤੇ ਪੰਜਾਬ ਦੇ, ਦਿੱਲੀ ਵਾਲੇ ਸਾਡੇ ਕੋਲ ਦੋਸਤ ਹੈਗੇ ਆ, ਇਹਦੇ ਵਿੱਚ ਜੁੜੇ ਹੋਏ ਆ। ਦਿੱਲੀ ਬਹੁਤ ਵੱਡਾ ਸੈਂਟਰ ਆ ਪੰਜਾਬੀ ਦਾ, ਬਹੁਤ ਸਾਰੀਆਂ ਕਾਲਜਾਂ 'ਚ ਪੰਜਾਬੀ ਦੇ ਅਧਿਆਪਕ ਆ, ਯੂਨੀਵਰਸਿਟੀ ਆ, ਉੱਥੇ ਵੀ ਇਸ ਤਰ੍ਹਾਂ ਦਾ ਕੋਈ ਮੰਚ ਉਹ ਸਾਂਝਾ ਬਣਾਉਣ, ਬੈਠਣ, ਰਲ ਬੈਠਣ, ਆਪਣਾ ਗਰੁੱਪ ਬਣਾਉਣ। ਇਹ ਸਾਰੇ ਸਥਾਨਕ ਸ਼ਹਿਰ ਵਾਲੇ, ਲੁਧਿਆਣੇ ਦੇ ਆਸ-ਪਾਸ ਦੇ ਟੀਚਰ, ਉਹ ਆਪਣਾ ਇੱਕ ਗਰੁੱਪ, WhatsApp group ਬਣਾਉਣ ਅਤੇ ਫਿਰ ਉੱਥੇ ਮਿਲ ਬੈਠਣ ਦਾ ਪ੍ਰਬੰਧ ਕਰਨ, ਮੀਟਿੰਗ ਕਰਨ, ਇਹ ਜਿਹੜੇ ਮੁੱਦੇ ਇਹਨਾਂ 'ਤੇ ਵਿਚਾਰਾਂ ਕਰਨ, ਤਾਂ ਕਿ ਅਸੀਂ ਜਨਵਰੀ ਵਾਲੀ ਜਿਹੜੀ ਮੀਟਿੰਗ ਆ ਉਹ ਵਧੀਆ ਢੰਗ ਨਾਲ ਕਰ ਸਕੀਏ ਔਰ ਉਦੋਂ ਤੱਕ ਸਾਡੇ ਕੋਲ ਸਾਰੇ ਕੁਛ ਦਾ ਖਾਕਾ ਸਪਸ਼ਟ ਹੋ ਜੇ ਕਿ ਆਪਾਂ ਨੇ ਕਿਸ ਤਰ੍ਹਾਂ ਦਾ ਬਣਾਉਣਾ। ਇਹਦਾ ਜਿਹੜਾ ਫਾਈਨਾਂਸ ਬਹੁਤ ਵੱਡਾ ਮੁੱਦਾ ਹੁੰਦਾ। ਕੋਈ ਵੀ ਸੰਗਠਨ ਆ, ਕੋਈ ਵੀ ਕੰਮ ਆ, ਪੈਸੇ ਤੋਂ ਬਿਨਾਂ ਨਹੀਂ ਹੁੰਦਾ। ਪੈਸਾ ਹਰ ਥਾਂ ਲੱਗਣਾ ਹੈਗਾ, ਚਾਹੇ ਸੈਮੀਨਾਰ ਕਰਾਂਗੇ, ਚਾਹੇ ਮੀਟਿੰਗ ਕਰਾਂਗੇ, ਇਕੱਠੇ ਹੋਵਾਂਗੇ, ਹਰ ਜਗ੍ਹਾ ਪੈਸਾ ਲੱਗਣਾ। ਸੋ ਪੈਸਾ ਜੇ ਇਕੱਠਾ ਕਰਨਾ, ਕਿਵੇਂ ਕਰਨਾ, ਫਿਰ ਉਹਨੂੰ ਕਿੱਥੇ ਡਿਪੋਜ਼ਿਟ ਕਰਨਾ, ਕਿੰਨਾ ਕਿੰਨਾ ਕਰਨਾ, ਸਥਾਨਕ ਕਮੇਟੀ ਕਿੰਨਾ ਰੱਖੇਗੀ, ਸੈਂਟਰਲ ਕਮੇਟੀ ਨੂੰ ਕਿੰਨਾ ਦੇਵੇਗੀ, ਸੋ ਉਹ ਸਾਰੀਆਂ ਵਿਚਾਰਾਂ ਵੀ ਕਰਨੀਆਂ ਬੜੀਆਂ ਜ਼ਰੂਰੀ ਆ। ਸੋ ਜਿਵੇਂ ਜਿਵੇਂ ਦੋਸਤਾਂ ਦੇ ਫੋਨ ਆਉਂਦੇ ਆ, ਮਨ ਖੁਸ਼ ਵੀ ਆ। ਨੋ ਡਾਊਟ ਉਹ ਪਹਿਲੀ ਗੱਲ ਹੈਗੀ ਆ ਕਿ ਤੁਹਾਨੂੰ ਬੁਰਾਈ ਦੇਣ ਵਾਲੇ, ਲੱਤਾਂ ਖਿੱਚਣ ਵਾਲੇ, ਨੈਗੇਟਿਵ ਅਪਰੋਚ ਵਾਲੇ ਲੋਕ ਵੀ ਤੁਹਾਡੇ ਆਸੇ ਪਾਸੇ ਹੁੰਦੇ ਆ, ਉਹ ਆਪਣਾ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕਰਦੇ ਆ। ਸ਼ਾਬਾਸ਼ ਦੇਣ ਵਾਲੇ ਹੱਥ ਵੀ ਲੱਭ ਰਹੇ ਆ। ਮੈਨੂੰ ਬੜੇ ਖੁਸ਼ੀ ਹੁੰਦੀ ਆ ਜਦੋਂ ਸਾਨੂੰ ਸਾਡੇ ਵਡੇਰੇ ਕੁਝ ਸ਼ਾਬਾਸ਼ ਦਿੰਦੇ ਆ ਔਰ ਉਹ ਕਹਿੰਦੇ ਵੀ ਇਸ ਕੰਮ ਦੀ ਜ਼ਰੂਰਤ ਆ, ਉਹ ਬਹੁਤ ਵਧੀਆ ਲੱਗਦਾ। ਸੋ ਆਉਣ ਵਾਲੇ ਦਿਨਾਂ 'ਚ ਕੁਛ ਚੰਗਾ ਵਾਪਰੇ, punjabi bhasha ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਇੱਕ ਮੰਚ 'ਤੇ ਇਕੱਠੇ ਹੋਣ ਅਤੇ ਇਹਦੀ ਬਿਹਤਰੀ ਲਈ, ਇਹਦੇ ਪ੍ਰਭਾਵ ਨੂੰ ਵਧਾਉਣ ਲਈ ਕੋਈ ਸਾਰਥਕ ਉਪਰਾਲੇ ਹੋਣ। ਇਸ ਆਸ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। Thank you very much, ਧੰਨਵਾਦ।